Punjab ਸਰਕਾਰ ਦੇ ਵੱਲੋਂ ਪੰਜਾਬ ਪੁਲਿਸ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਜੇਕਰ ਕੋਈ ਵਿਅਕਤੀ ਨਸ਼ਾ ਤਸਕਰੀ ਕਰਦਾ ਹੈ ਤਾਂ ਉਸ ਨੂੰ ਫੜ ਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾਇਆ ਜਾਵੇ। ਇਸ ਤਹਿਤ NABHA ਬਲਾਕ ਦੇ ਪਿੰਡ ਰੋਟੀ ਛੰਨਾ ਵਿਖੇ NABHA ਪੁਲਿਸ ਦੇ ਵੱਲੋਂ ਕਾਸੋ ਆਪਰੇਸ਼ਨ ਦੇ ਤਹਿਤ ਨਸ਼ਾ ਤਸਕਰਾਂ ਦੇ ਘਰ 'ਚ ਰੇਡ ਕੀਤੀ ਗਈ ਹੈ। ਰੇਡ ਦੇ ਦੌਰਾਨ ਕਈ ਨਸ਼ਾ ਤਸਕਰ ਘਰਾਂ ਨੂੰ ਤਾਲੇ ਲਗਾ ਕੇ ਰਫੂ ਚੱਕਰ ਹੋ ਗਏ ਨੇ। ਐਸਪੀ ਪਟਿਆਲਾ ਹਰਵੰਤ ਕੌਰ ਅਤੇ ਡੀਐਸਪੀ NABHA ਮਨਦੀਪ ਕੌਰ ਤੋਂ ਇਲਾਵਾ ਭਾਰੀ ਮਾਤਰਾ 'ਚ ਪੁਲਿਸ ਫੋਰਸ ਤਾਇਨਾਤ ਸੀ। ਇਸ ਮੌਕੇ ਤੇ ਡੀਐਸਪੀ NABHA ਮਨਦੀਪ ਕੌਰ ਨੇ ਕਿਹਾ ਕਿ ਇਸ ਪਿੰਡ ਦੀ ਮਹਿਲਾ ਸਰਪੰਚ ਜੋ ਨਸ਼ਾ ਤਸਕਰਾਂ ਦੀਆਂ ਜ਼ਮਾਨਤਾਂ ਕਰਵਾਉਂਦੀ ਸੀ, ਉਸ ਦੇ ਖਿਲਾਫ ਵੀ ਮਾਮਲਾ ਦਰਜ ਕੀਤਾ ਗਿਆ ਸੀ ਅਤੇ ਡੀਐਸਪੀ ਵੱਲੋਂ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜਾਂ ਤਾਂ ਉਹ ਨਸ਼ੇ ਦਾ ਧੰਦਾ ਬੰਦ ਕਰ ਦੇਣ, ਨਹੀਂ ਤਾਂ ਉਹ ਪਿੰਡ ਛੱਡ ਕੇ ਚਲੇ ਜਾਣ, ਨਹੀਂ ਤਾਂ ਫਿਰ ਪੁਲਿਸ ਕਾਰਵਾਈ ਦੇ ਲਈ ਤਿਆਰ ਰਹਿਣਾ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ NABHA ਬਲਾਕ ਦੇ ਪਿੰਡ ਰੋਟੀ ਛੰਨਾ ਦੀਆਂ ਨੇ। ਇਸ ਪਿੰਡ ਨਸ਼ਾ ਤਸਕਰਾਂ ਦੇ ਕੁਝ ਘਰ ਨਸ਼ਾ ਤਸਕਰੀ ਧੰਦੇ 'ਚ ਜੁੜੇ ਹੋਏ ਨੇ। ਜੇਕਰ ਤੁਸੀਂ ਨਸ਼ਾ ਤਸਕਰਾਂ ਦੇ ਘਰ ਵੱਲ ਝਾਤੀ ਮਾਰੋ ਤਾਂ ਨਸ਼ਾ ਤਸਕਰਾਂ ਦੀਆਂ ਕੋਠੀਆਂ ਵੇਖ ਕੇ ਤੁਸੀਂ ਦੰਗ ਰਹਿ ਜਾਵੋਗੇ। ਸਿਰਫ ਨਸ਼ੇ ਦੇ ਸਿਰ ਤੇ ਹੀ ਇਹਨਾਂ ਵੱਲੋਂ ਵੱਡੀਆਂ ਵੱਡੀਆਂ ਹਵੇਲੀਆਂ ਬਣਾ ਰੱਖੀਆਂ ਨੇ। ਪੁਲਿਸ ਵੱਲੋਂ ਭਾਵੇਂ ਕਿ ਅਚਨਚੇਤ ਚੈਕਿੰਗ ਕੀਤੀ ਗਈ ਹੈ, ਪਰ ਉਦੋਂ ਨਸ਼ਾ ਤਸਕਰ ਘਰਾਂ ਨੂੰ ਤਾਲੇ ਲਗਾ ਕੇ ਰਫੂ ਚੱਕਰ ਹੋ ਗਏ ਨੇ। ਪੁਲਿਸ ਵੱਲੋਂ ਸ਼ੱਕ ਦੇ ਆਧਾਰ ਤੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਮੌਕੇ ਤੇ NABHA ਦੇ ਡੀਐਸਪੀ ਮਨਦੀਪ ਕੌਰ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਜਿਵੇਂ ਦੇਖ ਹੀ ਰਹੇ ਹੋ ਕਿ ਕਾਫੀ ਦਿਨਾਂ ਤੋਂ ਜਿਵੇਂ ਗਵਰਨਮੈਂਟ ਔਰ ਪੰਜਾਬ ਪੁਲਿਸ ਜਿਹੜੀ ਆ ਇੱਕ ਮੁਹਿੰਮ ਚਲਾਈ ਹੋਈ ਆ ਕਾਸੋ ਆਪਰੇਸ਼ਨ ਦੀ, ਜਿਹਦੇ ਵਿੱਚ ਜਿੰਨੇ ਵੀ ਡਰੱਗ ਸਮਗਲਰ ਹੈਗੇ ਆ ਉਹਨਾਂ ਤੇ ਵੱਖ-ਵੱਖ ਥਾਵਾਂ ਤੇ ਕਾਰਵਾਈਆਂ ਚੱਲ ਰਹੀਆਂ ਆ। ਅਸੀਂ ਵੀ ਉਸੇ ਸਬੰਧ ਦੇ ਵਿੱਚ ਇੱਥੇ ਰੇਡ ਚੱਲ ਰਹੀ ਆ। ਸਾਡੀ ਇਹ ਕੋਸ਼ਿਸ਼ ਹੈ ਵੀ ਜਿੰਨੇ ਵੀ ਸਮਗਲਰ ਜਿਹੜੇ ਕੰਮ ਕਰਦੇ ਆ ਡਰੱਗ ਦਾ, ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਤੇ ਉਹਨਾਂ ਤੇ FIR ਜਿਹੜੀਆਂ ਦਿੱਤੀਆਂ ਜਾਣ।
ਕਿੰਨੇ ਕੁ ਪਰਿਵਾਰ ਨੇ ਜੀ ਇੱਥੇ ਜਿਹੜੇ ਇਹ ਕਰਦੇ?
ਇੱਥੇ ਜਿਹੜੇ ਹਜੇ ਤੱਕ ਮੇਰੇ ਕੋਲ ਲਿਸਟ ਆਈ ਆ, 7-8 ਘਰ ਹੈਗੇ ਆ ਜਿਹੜੇ ਆਇਡੈਂਟੀਫਾਈ ਹੋਏ ਆ। ਸਾਡੀ ਇਹੀ ਕੋਸ਼ਿਸ਼ ਹੈ ਵੀ ਉਹਨਾਂ ਉੱਪਰ FIR ਦਰਜ ਕਰਕੇ, ਰਿਕਵਰੀ ਕਰਕੇ ਤੇ ਉਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਭੇਜਿਆ ਜਾਵੇ।
ਬੀਤੇ ਦਿਨ ਜਦੋਂ ਸਰਪੰਚ ਦੀ, ਮਹਿਲਾ ਸਰਪੰਚ ਇਸ ਦੇ ਵਿੱਚ ਜਿਹੜੇ ਇਨਵੋਲਵ ਸੀ, ਪਰਚਾ ਦਰਜ ਕੀਤਾ, ਕਿਸ ਤਰ੍ਹਾਂ ਦੇ ਜਿਹੜੇ ਸਰਪੰਚ ਇਸ ਤਰ੍ਹਾਂ ਦੇ ਜਿਹੜੇ ਹੈਗੇ ਕੰਮ ਵਿੱਚ ਇਨਵੋਲਵ ਹੋਏ ਤਾਂ ਜਿਹੜੇ ਬੇਖੌਫ ਨੇ ਦੇਖਦੇ ਨੇ ਜਿਹੜੇ ਧੰਦਾ ਕਰਦੇ ਇਸ ਤਰ੍ਹਾਂ?
ਜੀ, ਇਹਦੇ ਵਿੱਚ ਮੈਂ ਇਹੀ ਗੱਲ ਕਹੂੰਗੀ ਵੀ ਆਪਾਂ ਨੂੰ ਜਿਹੜੇ ਪੇਰੈਂਟਸ ਹੈ ਬੱਚਿਆਂ ਦੇ, ਉਹਨਾਂ ਨੂੰ ਅਵੇਅਰ ਹੋਣਾ ਪਊਗਾ। ਤੇ ਜਿਵੇਂ ਇੱਥੇ ਸਰਪੰਚ ਦਾ ਨਾਮ ਵੀ ਸਾਹਮਣੇ ਆਇਆ ਸੀ ਵੀ ਉਹ ਜਿਹੜੇ ਬੇਲ ਵਗੈਰਾ ਪਿੱਛੇ ਕਰਾਉਂਦੀ ਆ, ਇੱਦਾਂ ਦੇ ਬੰਦਿਆਂ ਨੂੰ ਮੈਂ ਵਾਰਨਿੰਗ ਦੇਣਾ ਚਾਹੁੰਦੀ ਹਾਂ ਕਿ ਜੇ ਆਪਾਂ ਆਪਣੇ ਸਮਾਜ ਨੂੰ ਕਲੀਨ ਕਰਨਾ ਆ ਤੇ ਇੱਦਾਂ ਦੇ ਬੰਦਿਆਂ ਦਾ ਸਾਥ ਦੇਣਾ ਛੱਡ ਦੇਣਾ।
ਜਿਵੇਂ ਪੰਜਾਬ ਵਿੱਚ ਬੁਲਡੋਜ਼ਰ ਵਗੈਰਾ ਫੇਰੇ ਜਾ ਰਹੇ ਨਸ਼ਾ ਤਸਕਰਾਂ ਧਾਰਾ, ਜਿਹੜੇ ਇਹ ਨਸ਼ਾ ਤਸਕਰ ਨੇ ਕਾਫੀ ਵੱਡੇ ਵੱਡੇ ਕੋਠੇ ਨੇ ਹੈਗੇ ਵਿੱਚ ਨਾਮ ਹੈ, ਜਿਵੇਂ ਕੱਲ੍ਹ ਨੂੰ ਕਾਰਵਾਈ ਵੀ ਹੋ ਸਕਦੀ।
ਜੀ, ਇਹ ਇੱਕ ਵਧੀਆ ਮੈਸੇਜ ਜਾਊਗਾ ਸਾਰੀ ਦੁਨੀਆ ਦੇ ਵਿੱਚ, ਜਿਹੜੇ ਨਵੇਂ-ਨਵੇਂ ਨੌਜਵਾਨ ਜਿਹੜੇ ਇਸ ਕੰਮ ਦੇ ਵਿੱਚ ਉੱਠ ਰਹੇ ਆ, ਉਹਨਾਂ ਨੂੰ ਵੀ ਇੱਕ ਮੈਸੇਜ ਜਾਊਗਾ ਵੀ ਇਹ ਜੇ ਅੱਜ ਮਤਲਬ ਬੁਲਡੋਜ਼ਰ ਜਿਹੜਾ ਫਿਰ ਰਿਹਾ ਘਰਾਂ ਦੇ ਉੱਪਰ, ਇਹ ਕੱਲ ਨੂੰ ਉਹਨਾਂ ਦੇ ਘਰਾਂ ਦੇ ਉੱਪਰ ਵੀ ਫਿਰ ਸਕਦਾ ਆ। ਇਸ ਕਰਕੇ ਸਿੱਧੀ ਵਾਰਨਿੰਗ ਦੇ ਰਹੇ ਆ ਕਿ ਇਹ ਆਪਣਾ ਇਸ ਕੰਮ ਤੋਂ ਜਿਹੜਾ ਬਾਜ਼ ਆ ਜਾਣ।
ਜਿਹੜੇ ਕਰੀਬਨ ਇਹਨਾਂ ਦੇ ਕਿੰਨੇ ਕਿੰਨੇ ਮਾਮਲੇ ਦਰਜ ਨੇ?
ਕਿਹੜੀ ਆਇਡੈਂਟੀਫਾਈ?
ਜਿਹੜੇ ਆਇਡੈਂਟੀਫਾਈ ਹੈਗੇ ਆ, ਉਹਨਾਂ ਦੇ ਉੱਪਰ ਘੱਟੋ ਘੱਟ 7-7, 8-8 FIR ਜਿਹੜੀਆਂ ਦਰਜ ਹੈਗੀਆਂ।
ਕਿੰਨੇ ਮੁਲਾਜ਼ਮ ਇੱਥੇ ਅੱਜ ਉਹ ਚੱਲਦਾ ਹੈ?
ਅਸੀਂ 60-70 ਮੁਲਾਜ਼ਮ ਨਾਲ ਲੈ ਕੇ ਆਏ ਹਾਂ ਤੇ ਇਹ ਰੇਡ ਜਿਹੜੀ ਚੱਲ ਰਹੀ ਆ, ਇਹ ਅੱਜ ਨਹੀਂ, ਹੁਣ ਇਹ ਰੁਕਣ ਵਾਲਾ ਕੰਮ ਨਹੀਂ ਹੈਗਾ। ਇਹ ਸਿਲਸਿਲਾ ਜਿਹੜਾ ਚੱਲਦਾ ਹੀ ਰਹੂਗਾ, ਉਦੋਂ ਤੱਕ ਚੱਲਦਾ ਰਹੂਗਾ ਜਦੋਂ ਤੱਕ ਇਹ ਸਾਰੇ ਜਿਹੜੇ ਆ ਅਰੈਸਟ ਨਹੀਂ ਹੋ ਜਾਂਦੇ।
ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦੇਣਾ?
ਮੇਰੇ ਵੱਲੋਂ ਤਾਂ ਜੀ ਇਹੀ ਆ ਕਿ ਜਾਂ ਤੇ ਆਪਣਾ ਕੰਮ ਇਹ ਛੱਡ ਦੇਣ, ਨਸ਼ੇ ਦਾ ਕੰਮ ਛੱਡ ਦੇਣ, ਕੋਈ ਚੰਗਾ ਕੰਮ ਕਰ ਲੈਣ, ਜਾਂ ਫਿਰ ਇਹਨਾਂ ਨੂੰ ਆਪਣੀ ਸਜ਼ਾ ਜਿਹੜੀ ਭੁਗਤਣੀ ਪਊਗੀ।
ਇੱਕ ਮਿੰਟ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚਰਨਜੀਤ ਆ ਜੀ।
ਤੇ ਜੋ ਇੱਥੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਐਂ ਕਹਿੰਦੇ ਵੀ ਵਧੀਆ ਹੋ ਗਿਆ ਜੀ, ਵੀ ਸਾਡੇ ਬੱਚੇ ਨਾ ਜਿਹੜੇ ਬੇਗੁਨਾਹ ਮਰ ਰਹੇ ਨੇ, ਉਹਨਾਂ ਦੀ ਬਰਬਾਦੀ ਆ ਰਹੀ ਹੈ। ਛੋਟੇ ਛੋਟੇ ਬੱਚੇ ਨੇ, ਮਾਮਾ ਕਿੱਥੇ ਬੱਚੇ ਲੈ ਕੇ ਜਾਣ ਆਪਦੇ? ਜਿਹਦੇ ਅੱਜ ਤਿੰਨ ਤਿੰਨ ਚਾਰ ਚਾਰ ਬੱਚੇ ਨੇ, ਉਹ ਕਿੱਥੇ ਛੱਡ ਕੇ ਜਾਣ?